ਮੇਰਾ ਨਾਮ ਡਾਕਟਰ ਅਰਸ਼ਦੀਪ ਸਿੰਘ। ਸੋ ਸਾਰਿਆਂ ਨੂੰ ਪਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਯੁੱਧ ਚਲਾਇਆ ਗਿਆ ਯੁੱਧ ਨਸ਼ੇ ਵਿਰੁੱਧ। ਸੋ ਸਾਡੇ ਮਾਝੇ ਦੇ ਇੰਚਾਰਜ ਮੈਡਮ ਸੋਨੀਆ ਮਾਨ ਜੀ ਨੇ ਤੇ ਹੋਰ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਮਾਝੇ ਦੀ, ਪੰਜਾਬ ਦੀ, ਉਹਨਾਂ ਪਹਿਲਾਂ ਮੈਨੂੰ ਅਸੈਂਬਲੀ ਦੀ ਜ਼ਿੰਮੇਵਾਰੀ ਦਿੱਤੀ ਸੀ ਡੇਰਾ ਬਾਬਾ ਨਾਨਕ ਦੀ। ਸੋ ਹੁਣ ਉਸ ਤੋਂ ਬਾਅਦ ਦੇਖਦਿਆਂ ਹੋਇਆਂ ਦਸ ਕੁ ਦਿਨ ਪਹਿਲਾਂ ਮੇਰਾ ਨਾਮ ਜ਼ਿਲ੍ਹੇ ਤੇ ਆਇਆ। ਉਹ ਫਿਰ ਮੇਰੀ ਪਰਫਾਰਮੈਂਸ ਨੂੰ ਦੇਖਦਿਆਂ ਹੋਇਆ ਹੁਣ ਮੈਂ ਜ਼ਿਲ੍ਹਾ ਦੇਖ ਰਿਹਾ। ਸੋ ਅੱਜ ਦੀ ਮੀਟਿੰਗ ਦਾ ਇੱਕ ਮੁੱਖ ਏਜੰਡਾ ਆ, ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਇੱਕ ਪ੍ਰੋਗਰਾਮ ਚੱਲ ਰਹੇ ਸੀ ਪਹਿਲਾਂ, ਉਹ ਵਿੱਚ ਆਪਾਂ ਬੰਦ ਕੀਤੇ ਸੀ ਥੋੜੇ ਪੈਡੀ ਸੀਜ਼ਨ ਕਰਕੇ, ਉਹ ਆਪਾਂ ਵਿਦਇਨ ਟੂ ਡੇਜ਼ ਫਿਰ ਤੋਂ ਸਟਾਰਟ ਕਰ ਰਹੇ ਹਾਂ। ਸੋ ਮੁੱਖ ਏਜੰਡਾ ਇਹ ਆ ਕਿ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਮੈਨੂੰ ਰੈਗੂਲਰਸ ਕਾਲ ਤੇ ਕਾਲ ਆਉਂਦੀਆਂ ਕਿ ਸਾਡੇ ਪਿੰਡ ਫਲਾਣਾ ਨਸ਼ਾ ਵੇਚਦਾ ਜਾਂ ਢਮਕਾਣਾ ਨਸ਼ਾ ਵੇਚਦਾ। ਸੋ ਮੈਂ ਹਰੇਕ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਵੀ ਤੁਹਾਡੇ ਪਿੰਡ ਨਸ਼ਾ ਵੇਚਦਾ, ਆਪਾਂ ਪਿੰਡਾਂ ਦੇ ਵਿੱਚ ਜਾ ਕੇ ਵੀਡੀਸੀਜ਼ ਬਣਾ ਰਹੇ ਹਾਂ, ਵਿਲੇਜ ਡਿਫੈਂਸ ਕਮੇਟੀਜ਼, ਜਿਹਦੇ ਵਿੱਚ ਸਰਪੰਚ ਸਾਹਿਬਾਨ, ਸਾਡੇ ਐਸਐਚਓ ਸਾਹਿਬਾਨ, ਬੀਡੀਓ ਸਾਹਿਬਾਨ, ਉਹ ਸਾਰੇ ਜਾ ਕੇ ਖੁਦ ਉਹ ਕਮੇਟੀ ਨੂੰ ਆਪ ਦੇਖਣਗੇ ਤੇ ਉਹ ਬਣਾਉਣਗੇ। ਤੇ ਮੈਂ ਇਹ ਆਸ ਕਰਦਾ ਕਿ ਜਿੰਨੇ ਵੀ ਸਾਰੇ ਜ਼ਿਲ੍ਹਾ ਗੁਰਦਾਸਪੁਰ ਦੇ ਵਸਨੀਕ ਨੇ, ਉਹ ਸਾਡਾ ਇਸ ਮੁਹਿੰਮ ਤੇ ਆਲਰੇਡੀ ਕਾਫੀ ਸਾਥ ਦੇ ਰਹੇ ਨੇ, ਪਿੰਡਾਂ ਚੋਂ ਨਿਕਲ ਕੇ ਆ ਰਹੇ ਨੇ। ਬਟ ਮੈਂ ਇੱਕ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਮੁੱਦਾ ਆ, ਇੱਕ ਪੰਜਾਬ ਦਾ ਇੱਕ ਬੜਾ ਗੰਭੀਰਤਾ ਦਾ ਵਿਸ਼ਾ ਆ। ਹਰੇਕ ਵਾਰੀ ਮੈਂ ਇਹੋ ਬੇਨਤੀ ਕਰਦਾ ਕਿ ਆਪਾਂ ਸਾਰੇ ਜਣੇ ਰਲ ਕੇ ਇਹ ਜਿਹੜਾ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਯੁੱਧ ਛੇੜਿਆ, ਇਹਨੂੰ ਆਪਾਂ ਪੂਰਾ ਆਪਾਂ ਕਲੀਨ ਅਪ ਕਰਕੇ ਇੱਕ ਵੱਡੀ ਪੱਧਰ ਤੇ ਲੈ ਕੇ ਆਪਦੀ ਗੁਰੂਆਂ ਪੀਰਾਂ ਦੀ ਧਰਤੀ ਨੂੰ, ਜਿਨ੍ਹਾਂ ਤੇ ਪੁਰਾਣੀਆਂ ਸਰਕਾਰਾਂ ਨੇ ਉੱਡਦਾ ਪੰਜਾਬ ਵਰਗੀਆਂ ਫਿਲਮਾਂ ਬਣਾਈਆਂ, ਸਾਡੇ ਪੰਜਾਬ ਦੀ ਨੌਜਵਾਨੀ ਨੂੰ ਇੱਕ ਕਲੰਕ ਲਾ ਕੇ ਦਿੱਤਾ, ਸੋ ਉਹ ਚੀਜ਼ ਆਪਾਂ ਕੱਢ ਕੇ ਇੱਕ ਚੰਗਾ ਤੋਂ ਫਿਰ ਤੋਂ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਮੈਂ ਬਿਲਕੁਲ ਬਿਲਕੁਲ ਜੀ, ਇਹਦਾ ਨਾ ਵੱਡੇ ਪੱਧਰ ਤੇ ਆਪਾਂ ਸੋਚ ਰਹੇ ਹਾਂ ਕੁਛ ਇਹਦਾ ਇੱਕ ਅਲਟਰਨੇਟਿਵ ਦਿੱਤਾ ਜਾਏ, ਕਿਉਂਕਿ ਉਹ ਜਿਹੜਾ ਕੋਈ ਜਿਸ ਨੇ ਦੋ ਹਜ਼ਾਰ ਅਠਾਰਾਂ ਤੋਂ ਗੋਲੀ ਲਾਈ ਹੋਈ ਆ, ਤੁਸੀਂ ਜਾਣਦੇ ਹੋ, ਉਹਨੇ ਅੱਜ ਤੱਕ ਛੱਡੀ ਨਹੀਂ। ਉਹਦੇ ਕਰਕੇ ਨਾ ਸਾਨੂੰ ਵੀ ਕਾਫੀ ਦਿੱਕਤਾਂ ਆਉਂਦੀਆਂ, ਜਿਹੜਾ ਉੱਥੇ ਸਟਾਫ ਆ ਉਹਨੂੰ ਵੀ ਕਾਫੀ ਦਿੱਕਤਾਂ ਆਉਂਦੀਆਂ। ਇਹਦਾ ਆਪਾਂ ਸੋਚ ਰਹੇ ਹਾਂ ਕੁਝ ਵਧੀਆ ਕਰਾਂਗੇ ਜਲਦ ਤੋਂ ਜਲਦ। ਤੁਸੀਂ ਮੈਨੂੰ ਇਸ ਤੋਂ ਬਾਅਦ ਉਹ ਜਿਹੜੀ ਨਿਊਜ਼ ਲੱਗੀ ਆ ਜਾਂ ਜਿਹੜੀ ਆਈਡੀਜ਼ ਬਣੀ ਆ, ਮੈਨੂੰ ਹੁਣੇ ਦਿਓ।
ਚੌਵੀ ਘੰਟਿਆਂ ਦੇ ਵਿੱਚ ਵਿੱਚ ਜੇ ਉਹ ਆਈਡੀਆਂ ਨਾ ਬੰਦ ਹੋਈਆਂ, ਫਿਰ ਮੈਨੂੰ ਕੱਲ ਆ ਕੇ ਤੁਸੀਂ ਫਿਰ ਇੱਥੇ ਫੜ ਲਓ।
ਨਹੀਂ ਸਰ, ਜਿਹੜੇ
ਨਹੀਂ, ਉਹਨਾਂ ਤੇ ਕਾਰਵਾਈ ਕਰਾਂਗੇ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਕਰਾਂਗੇ ਜੀ, ਜ਼ਰੂਰ ਕਰਾਂਗੇ ਤੁਸੀਂ। ਬਟ ਹਾਂ, ਇਹ ਗੱਲ ਆ ਕਿ ਉਹ ਜਿਹੜੀ ਸਹੀ ਇੱਕ ਮਤਲਬ ਜੇ ਆਪਾਂ ਕਹਿ ਰਹੇ ਹਾਂ ਕਿ ਉਹ ਉਦਾਂ ਦੀ ਹੈਗੀ ਚੀਜ਼, ਉਹ ਹੋਏਗੀ। ਕਈ ਵਾਰੀ ਹੁੰਦਾ ਵੀ ਆਪਾਂ ਸੋਸ਼ਲ ਮੀਡੀਆ ਤੇ ਕੋਈ ਸ਼ਰਾਰਤੀ ਅਨਸਰ ਉਦਾਂ ਵੀਡੀਓ ਪਾ ਦਿੰਦੇ ਆ, ਸੋ ਜੇ ਉਹ ਕਾਨੂੰਨੀ ਤੌਰ ਤੇ ਕੁਝ ਗਲਤ ਹੋਊਗਾ, ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ। ਮੈਂ ਹੁਣੇ ਸਿਵਲ ਸਰਜਨ ਸਾਹਿਬ ਨਾਲ ਗੱਲ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਆਪਾਂ ਕਰਕੇ ਮੈਂ ਤੁਹਾਨੂੰ ਕੱਲ ਖੁਦ WhatsApp ਕਰੂੰਗਾ। ਏਜੰਡਾ ਬਿਲਕੁਲ ਸਾਫ਼ ਆ ਜੀ। ਆਲਮੋਸਟ ਸਾਡੀ ਇਸ ਤੋਂ ਪਹਿਲਾਂ ਤੁਸੀਂ ਵੀ ਮੈਨੂੰ ਦੱਸਿਆ ਕਿ ਆਲਮੋਸਟ ਕਾਫੀ ਫਰਕ ਪੈ ਚੁੱਕਿਆ। ਸੋ ਮੈਂ ਇਹਦੇ ਮਾਧਿਅਮ ਰਾਹੀਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਤੇ ਇੱਕ ਚੇਤਾਵਨੀ ਵੀ ਦਿੰਦਾ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਕੁਝ ਸੰਬੰਧਿਤ ਜਿਹੜੇ ਮੁਲਾਜ਼ਮ ਨੇ, ਉਹ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਦਾ ਸਾਥ ਦੇ ਦਿੰਦੇ ਨੇ। ਸੋ ਮੈਂ ਅੱਜ ਇੱਕ ਲਾਸਟ ਵਾਰਨਿੰਗ ਆ ਸਾਡੀ, ਜੇ ਸਾਨੂੰ ਕਿਸੇ ਦਾ ਵੀ ਪਤਾ ਲੱਗਾ ਤਾਂ ਆਪਾਂ ਉਹਦੇ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਇਹ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਨੇ ਕਿ ਨਸ਼ੇ ਨੂੰ ਤੇ ਕਰਪਸ਼ਨ ਨੂੰ ਨੋ ਟੋਲ। ਅੱਜ ਤੱਕ ਤੁਸੀਂ ਮੇਰੇ ਤੋਂ ਸਾਰੇ ਬਹੁਤ ਵੱਡੇ ਹੋ, ਤੁਹਾਡਾ ਰਾਜਨੀਤਿਕ ਤਜਰਬਾ ਵੀ ਮੇਰੇ ਨਾਲੋਂ ਜ਼ਿਆਦਾ ਆ, ਤੁਸੀਂ ਸਰਕਾਰਾਂ ਵੀ ਮੇਰੇ ਨਾਲੋਂ ਜ਼ਿਆਦਾ ਦੇਖੀਆਂ। ਸੋ ਤੁਸੀਂ ਆਪਦੇ ਦਿਲ ਤੇ ਹੱਥ ਰੱਖ ਕੇ ਦੱਸਿਓ, ਅੱਜ ਤੱਕ ਏਡੀ ਵੱਡੀ ਕਾਰਵਾਈ, ਮੈਂ ਵੱਡੇ ਮਗਰਮੱਛ ਦੀ ਨਹੀਂ ਗੱਲ ਕਰ ਰਿਹਾ, ਜਿਹੜੇ ਪੰਜਾਬ ਲੈਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ, ਚਾਹੇ ਕੋਈ ਸਾਡਾ ਹੀ ਵਿਅਕਤੀ ਹੋਏ, ਸਾਡੀ ਆਮ ਆਦਮੀ ਪਾਰਟੀ ਦਾ ਵਿਅਕਤੀ ਹੋਏ, ਉਹਦੇ ਤੇ ਅੱਜ ਤੱਕ ਕਿਸੇ ਸਰਕਾਰ ਨੇ ਐਡਾ ਵੱਡਾ ਸਟੈਪ ਜੇ ਕਿਸੇ ਨੇ ਲਿਆ, ਉਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਨੇ ਇੱਕ ਐਡਾ ਵੱਡਾ ਐਕਸ਼ਨ ਲੈ ਕੇ ਕੁਝ ਨਹੀਂ ਸੋਚਿਆ, ਸਿਰਫ ਔਰ ਸਿਰਫ ਆਪਣੇ ਪੰਜਾਬ ਦੇ ਲੋਕਾਂ ਦੀ ਆਵਾਜ਼ ਚੁੱਕੀ, ਕੱਲੇ ਕੱਲੇ ਘਰ ਤੱਕ ਇਹ ਚੀਜ਼ ਪਹੁੰਚਾ ਰਿਹਾ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ, ਜਾਂ ਤੇ ਉਹ ਨਸ਼ਾ ਕਰਨਾ ਛੱਡ ਦੇ ਤੇ ਜਾਂ ਇਹ ਸ਼ਹਿਰ ਛੱਡ ਦੇ ਜਾਂ ਜਿੱਥੇ ਵੀ ਉਹ ਰਹਿੰਦਾ। ਸੋ ਇਹ ਸਿਰਫ ਔਰ ਸਿਰਫ ਸਿੱਧੀਆਂ ਸਿੱਧੀਆਂ ਹਦਾਇਤਾਂ ਨੇ। ਆਪਾਂ ਅੱਜ ਵੀ ਕਹਿ ਰਹੇ ਹਾਂ, ਪਹਿਲਾਂ ਵੀ ਕਹਿੰਦੇ ਆਏ, ਹੁਣ ਜਿਹੜਾ ਆਪਾਂ ਪ੍ਰੋਗਰਾਮਸ ਕਰਾਂਗੇ ਇਹਦੇ ਵਿੱਚ ਆਪਾਂ ਪੂਰੀ ਆਪਣੀ ਸਟਿਕ ਸਟ੍ਰਿਕਟਨੈਸ ਨਾਲ ਕਰਾਂਗੇ। ਗਾਂਹ ਤੋਂ ਹੁਣ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ। ਈਵਨ ਕਿ ਜੇ ਮੇਰੇ ਕੋਲ ਕੋਈ ਗਲਤੀ ਹੋਊਗੀ, ਮੈਂ ਪਹਿਲਾਂ ਵੀ ਕਹਿੰਦਾ, ਜੇ ਮੈਂ ਵੀ ਕਿਸੇ ਗਲਤ ਅਨਸਰ ਨਾ ਹੋਵਾਂ, ਮੇਰੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੇ ਮੈਂ ਕੋਈ ਗਲਤ ਕੰਮ ਕਰਾਂ। ਸੋ ਸਾਰੇ ਇਕੁਅਲ ਨੇ। ਅੱਜ ਤੱਕ ਕਿਸੇ ਸਰਕਾਰਾਂ ਨੇ ਪੰਜਾਬ ਨੂੰ ਆਪਣਾ ਨਹੀਂ ਸਮਝਿਆ, ਉਹਨਾਂ ਨੇ ਸਿਰਫ ਔਰ ਸਿਰਫ ਆਪਦੀ ਪਾਰਟੀ ਦਾ, ਆਪਦੇ ਘਰ ਦੇ ਢਿੱਡ ਭਰੇ, ਆਪਦੇ ਰਿਸ਼ਤੇਦਾਰਾਂ ਦੇ ਢਿੱਡ ਭਰੇ। ਇਹ ਪਹਿਲੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇੱਕੋ ਇੱਕ ਸੋਚ ਆ ਕਿ ਮੁੜ ਤੋਂ ਰੰਗਲਾ ਪੰਜਾਬ ਬਣਾਇਆ ਜਾਏ। ਉਹ ਨਾ ਜੀ ਕਰ ਰਹੇ ਆ, ਉਹ ਮੇਰੀ ਹੋਈ ਸੀ ਪਿੱਛੇ ਜਿਹੇ ਵੀ ਗੱਲ ਐਸਐਸਪੀ ਸਾਹਿਬ ਨਾਲ, ਉਹ ਜਿਹੜਾ ਵੀ ਉਹਦੇ ਵਿੱਚ ਨਾ ਥੋੜੀਆਂ ਗਾਈਡਲਾਈਨਸ ਕੋਈ ਆਪਾਂ ਪੂਰਾ ਵੇਖ ਕੇ ਮਾਨ ਸਾਹਿਬ ਵਾਂਗ ਕਹਿੰਦੇ ਨੇ ਆਪਾਂ ਫਾਈਲਾਂ ਪੱਕੀਆਂ ਫੜਾਂਗੇ, ਫੇਰ ਹੀ ਕਰਾਂਗੇ, ਜ਼ਰੂਰ ਜਲਦ ਤੋਂ ਜਲਦ ਕਰਾਂਗੇ।
ਪੀਸੀ ਰੱਖੀ ਗਈ ਹੈ ਇਹਦੇ ਸੰਬੰਧ ਚ।
ਅ, ਮੇਰਾ ਨਾਮ ਡਾਕਟਰ ਅਰਸ਼ਦੀਪ ਸਿੰਘ। ਸੋ ਸਾਰਿਆਂ ਨੂੰ ਪਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਯੁੱਧ ਚਲਾਇਆ ਗਿਆ ਯੁੱਧ ਨਸ਼ੇ ਵਿਰੁੱਧ। ਸੋ ਸਾਡੇ ਮਾਝੇ ਦੇ ਇੰਚਾਰਜ ਮੈਡਮ ਸੋਨੀਆ ਮਾਨ ਜੀ ਨੇ ਤੇ ਹੋਰ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਮਾਝੇ ਦੀ, ਪੰਜਾਬ ਦੀ, ਉਹਨਾਂ ਪਹਿਲਾਂ ਮੈਨੂੰ ਅਸੈਂਬਲੀ ਦੀ ਜ਼ਿੰਮੇਵਾਰੀ ਦਿੱਤੀ ਸੀ ਡੇਰਾ ਬਾਬਾ ਨਾਨਕ ਦੀ। ਸੋ ਹੁਣ ਉਸ ਤੋਂ ਬਾਅਦ ਦੇਖਦਿਆਂ ਹੋਇਆਂ ਦਸ ਕੁ ਦਿਨ ਪਹਿਲਾਂ ਮੇਰਾ ਨਾਮ ਜ਼ਿਲ੍ਹੇ ਤੇ ਆਇਆ, ਉਹ ਫਿਰ ਮੇਰੀ ਪਰਫਾਰਮੈਂਸ ਨੂੰ ਦੇਖਦਿਆਂ ਹੋਇਆ ਹੁਣ ਮੈਂ ਜ਼ਿਲ੍ਹਾ ਦੇਖ ਰਿਹਾ। ਸੋ ਅੱਜ ਦੀ ਮੀਟਿੰਗ ਦਾ ਇੱਕ ਮੁੱਖ ਏਜੰਡਾ ਆ, ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਇੱਕ ਪ੍ਰੋਗਰਾਮ ਚੱਲ ਰਹੇ ਸੀ ਪਹਿਲਾਂ, ਉਹ ਵਿੱਚ ਆਪਾਂ ਬੰਦ ਕੀਤੇ ਸੀ ਥੋੜੇ ਪੈਡੀ ਸੀਜ਼ਨ ਕਰਕੇ, ਉਹ ਆਪਾਂ ਵਿਦਇਨ ਟੂ ਡੇਜ਼ ਫਿਰ ਤੋਂ ਸਟਾਰਟ ਕਰ ਰਹੇ ਹਾਂ। ਸੋ ਮੁੱਖ ਏਜੰਡਾ ਇਹ ਆ ਕਿ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਮੈਨੂੰ ਰੈਗੂਲਰਸ ਕਾਲ ਤੇ ਕਾਲ ਆਉਂਦੀਆਂ ਕਿ ਸਾਡੇ ਪਿੰਡ ਫਲਾਣਾ ਨਸ਼ਾ ਵੇਚਦਾ ਜਾਂ ਢਮਕਾਣਾ ਨਸ਼ਾ ਵੇਚਦਾ। ਸੋ ਮੈਂ ਹਰੇਕ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਵੀ ਤੁਹਾਡੇ ਪਿੰਡ ਨਸ਼ਾ ਵੇਚਦਾ, ਆਪਾਂ ਪਿੰਡਾਂ ਦੇ ਵਿੱਚ ਜਾ ਕੇ ਵੀਡੀਸੀਜ਼ ਬਣਾ ਰਹੇ ਹਾਂ, ਵਿਲੇਜ ਡਿਫੈਂਸ ਕਮੇਟੀਜ਼, ਜਿਹਦੇ ਵਿੱਚ ਸਰਪੰਚ ਸਾਹਿਬਾਨ, ਸਾਡੇ ਐਸਐਚਓ ਸਾਹਿਬਾਨ, ਬੀਡੀਓ ਸਾਹਿਬਾਨ, ਉਹ ਸਾਰੇ ਜਾ ਕੇ ਖੁਦ ਉਹ ਕਮੇਟੀ ਨੂੰ ਆਪ ਦੇਖਣਗੇ ਤੇ ਉਹ ਬਣਾਉਣਗੇ। ਤੇ ਮੈਂ ਇਹ ਆਸ ਕਰਦਾ ਕਿ ਜਿੰਨੇ ਵੀ ਸਾਰੇ ਜ਼ਿਲ੍ਹਾ ਗੁਰਦਾਸਪੁਰ ਦੇ ਵਸਨੀਕ ਨੇ, ਉਹ ਸਾਡਾ ਇਸ ਮੁਹਿੰਮ ਤੇ ਆਲਰੇਡੀ ਕਾਫੀ ਸਾਥ ਦੇ ਰਹੇ ਨੇ, ਪਿੰਡਾਂ ਚੋਂ ਨਿਕਲ ਕੇ ਆ ਰਹੇ ਨੇ। ਬਟ ਮੈਂ ਇੱਕ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਮੁੱਦਾ ਆ, ਇੱਕ ਪੰਜਾਬ ਦਾ ਇੱਕ ਬੜਾ ਗੰਭੀਰਤਾ ਦਾ ਵਿਸ਼ਾ ਆ। ਹਰੇਕ ਵਾਰੀ ਮੈਂ ਇਹੋ ਬੇਨਤੀ ਕਰਦਾ ਕਿ ਆਪਾਂ ਸਾਰੇ ਜਣੇ ਰਲ ਕੇ ਇਹ ਜਿਹੜਾ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਯੁੱਧ ਛੇੜਿਆ, ਇਹਨੂੰ ਆਪਾਂ ਪੂਰਾ ਆਪਾਂ ਕਲੀਨ ਅਪ ਕਰਕੇ ਇੱਕ ਵੱਡੀ ਪੱਧਰ ਤੇ ਲੈ ਕੇ ਆਪਦੀ ਗੁਰੂਆਂ ਪੀਰਾਂ ਦੀ ਧਰਤੀ ਨੂੰ, ਜਿਨ੍ਹਾਂ ਤੇ ਪੁਰਾਣੀਆਂ ਸਰਕਾਰਾਂ ਨੇ ਉੱਡਦਾ ਪੰਜਾਬ ਵਰਗੀਆਂ ਫਿਲਮਾਂ ਬਣਾਈਆਂ, ਸਾਡੇ ਪੰਜਾਬ ਦੀ ਨੌਜਵਾਨੀ ਨੂੰ ਇੱਕ ਕਲੰਕ ਲਾ ਕੇ ਦਿੱਤਾ, ਸੋ ਉਹ ਚੀਜ਼ ਆਪਾਂ ਕੱਢ ਕੇ ਇੱਕ ਚੰਗਾ ਤੋਂ ਫਿਰ ਤੋਂ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ।
ਡੇਰਾ ਬਾਬਾ ਨਾਨਕ ਦੇ ਵਿੱਚ ਅਹ, ਇੱਕ ਨਸ਼ਾ ਸੈਂ- ਸੈਂਟਰ ਤੇ ਗੋਲੀ ਦਿੱਤੀ ਜਾਂਦੀ ਹੈ ਔਰ ਬਹੁਤ ਸਾਰੇ ਜਿਹੜੇ ਨਸ਼ਾ ਕਰਦੇ ਨੇ, ਉਹ ਇੱਥੋਂ ਗੋਲੀ ਲੈਂਦੇ ਨੇ।
ਜੀ।
ਇਹ ਕਰਤਾਰਪੁਰ ਸਾਹਿਬ ਕੋਰੀਡੋਰ ਇੱਥੇ ਔਰ ਹਸਪੀਟਲ ਦਾ ਉੱਥੋਂ ਇੱਕ ਪਰਚੀ ਬਣਦੀ ਹੈ, ਜਿਹੜੀ ਕਿ ਕੋਰੀਡੋਰ ਤੇ ਲੱਗਦੀ ਹੈ। ਜਦੋਂ ਪਰਚੀ ਬਣਾਉਣ ਆਉਂਦੇ ਆ, ਉੱਥੇ ਬਹੁਤ ਸਾਰੇ ਉਹ ਨਸ਼ਾ ਕਰਨ ਵਾਲੇ ਵੀ ਹੁੰਦੇ ਆ ਔਰ ਬਹੁਤ ਸਾਰੀਆਂ ਵਾਰਦਾਤਾਂ ਵੀ ਜਿਹੜੀਆਂ ਡੇਰਾ ਬਾਬਾ ਨਾਨਕ ਦੇ ਵਿੱਚ ਫਿਲਹਾਲ ਹੋ ਰਹੀਆਂ ਨੇ। ਨੂੰ ਸ਼ਿਫਟ ਕਰਨ ਬਾਰੇ ਕੁਝ, ਤੁਸੀਂ ਇੱਥੋਂ ਦੇ ਰਹਿੰਦੇ ਹੋ, ਵਸਨੀਕ ਹੋ।
ਜੀ ਮੈਂ ਬਿਲਕੁਲ ਬਿਲਕੁਲ ਜੀ, ਇਹਦਾ ਨਾ ਵੱਡੇ ਪੱਧਰ ਤੇ ਆਪਾਂ ਸੋਚ ਰਹੇ ਹਾਂ ਕੁਝ ਇਹਦਾ ਇੱਕ ਅਲਟਰਨੇਟਿਵ ਦਿੱਤਾ ਜਾਏ, ਕਿਉਂਕਿ ਉਹ ਜਿਹੜਾ ਅ, ਕੋਈ ਜਿਸ ਨੇ ਦੋ ਹਜ਼ਾਰ ਅਠਾਰਾਂ ਤੋਂ ਗੋਲੀ ਲਾਈ ਹੋਈ ਆ, ਤੁਸੀਂ ਜਾਣਦੇ ਹੋ, ਉਹਨੇ ਅੱਜ ਤੱਕ ਛੱਡੀ ਨਹੀਂ। ਉਹਦੇ ਕਰਕੇ ਨਾ ਸਾਨੂੰ ਵੀ ਕਾਫੀ ਦਿੱਕਤਾਂ ਆਉਂਦੀਆਂ, ਜਿਹੜਾ ਉੱਥੇ ਸਟਾਫ ਆ ਉਹਨੂੰ ਵੀ ਕਾਫੀ ਦਿੱਕਤਾਂ ਆਉਂਦੀਆਂ। ਇਹਦਾ ਆਪਾਂ ਸੋਚ ਰਹੇ ਹਾਂ ਕੁਝ ਵਧੀਆ ਕਰਾਂਗੇ ਜਲਦ ਤੋਂ ਜਲਦ।
ਇੱਕ ਸਰ ਧਿਆਨਪੁਰ ਆਊਟ ਸੈਂਟਰ ਹੈ, ਆਰਟੀਆਈ ਹਵਾਲੇ ਤੋਂ ਖਬਰ ਅੱਜ ਅੱਜ ਦੀ ਨਿਊਜ਼ਪੇਪਰ 'ਚ ਵੀ ਲੱਗੀ ਆ, ਚੜ੍ਹਦੀ ਕਲਾ ਟਾਈਮ ਟੀਵੀ ਦੇ ਵਿੱਚ, ਜਦ ਕਿ ਜਿਹੜੇ ਜੋ ਲੋਕ ਮਰ ਚੁੱਕੇ ਨੇ ਉਹਨਾਂ ਦੀਆਂ ਆਈਡੀਆਂ ਅਜੇ ਵੀ ਚੱਲ ਰਹੀਆਂ ਤੇ ਗੋਲੀਆਂ ਵੀ ਚੱਲ ਰਹੀਆਂ ਨੇ। ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਤੁਸੀਂ ਮੈਨੂੰ ਇਸ ਤੋਂ ਬਾਅਦ ਉਹ ਜਿਹੜੀ ਨਿਊਜ਼ ਲੱਗੀ ਆ ਜਾਂ ਜਿਹੜੀ ਆਈਡੀਜ਼ ਬਣੀ ਆ, ਮੈਨੂੰ ਹੁਣੇ ਦਿਓ। ਚੌਵੀ ਘੰਟਿਆਂ ਦੇ ਵਿੱਚ ਵਿੱਚ ਜੇ ਉਹ ਆਈਡੀਆਂ ਨਾ ਬੰਦ ਹੋਈਆਂ, ਫਿਰ ਮੈਨੂੰ ਕੱਲ ਆ ਕੇ ਤੁਸੀਂ ਫਿਰ ਇੱਥੇ ਫੜ ਲਿਓ।
ਨਹੀਂ ਸਰ, ਜਿਹੜੇ ਸੰਬੰਧਿਤ ਅਧਿਕਾਰੀ ਹੈ, ਜਿਹੜੇ ਮਤਲਬ ਕਾਨੂੰਨ ਨੂੰ ਸਿੱਕੇ ਤੇ ਢੰਗ ਕਰ ਰਹੇ, ਉਹਨਾਂ ਤੇ ਕੀ ਕਾਰਵਾਈ ਕਰੋਗੇ?
ਨਹੀਂ, ਉਹਨਾਂ ਤੇ ਕਾਰਵਾਈ ਕਰਾਂਗੇ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਕਰਾਂਗੇ ਜੀ, ਜ਼ਰੂਰ ਕਰਾਂਗੇ ਤੁਸੀਂ। ਬਟ ਹਾਂ, ਇਹ ਗੱਲ ਆ ਕਿ ਉਹ ਜਿਹੜੀ ਸਹੀ ਇੱਕ ਮਤਲਬ ਜੇ ਆਪਾਂ ਕਹਿ ਰਹੇ ਹਾਂ ਕਿ ਉਹ ਉਦਾਂ ਦੀ ਹੈਗੀ ਚੀਜ਼, ਉਹ ਹੋਏਗੀ। ਕਈ ਵਾਰੀ ਹੁੰਦਾ ਵੀ ਆਪਾਂ ਸੋਸ਼ਲ ਮੀਡੀਆ ਤੇ ਕੋਈ ਸ਼ਰਾਰਤੀ ਅਨਸਰ ਉਦਾਂ ਵੀਡੀਓ ਪਾ ਦਿੰਦੇ ਆ, ਸੋ ਜੇ ਉਹ ਕਾਨੂੰਨੀ ਤੌਰ ਤੇ ਕੁਝ ਗਲਤ ਹੋਊਗਾ, ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਆਰਟੀਆਈ ਪਾ ਕੇ ਬਕਾਇਦਾ ਔਰ ਇੱਥੋਂ ਤੱਕ ਕਿ ਜਿਹੜੇ ਗੁਰਦਾਸਪੁਰ ਟੀਮ ਨੇ ਉਹਨਾਂ ਨੂੰ ਕਿਹਾ ਵੀ ਇਹਦਾ ਜਵਾਬ ਦਿਓ।
ਜੀ, ਮੈਂ ਹੁਣੇ ਸਿਵਲ ਸਰਜਨ ਸਾਹਿਬ ਨਾਲ ਗੱਲ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਆਪਾਂ ਕਰਕੇ ਮੈਂ ਤੁਹਾਨੂੰ ਕੱਲ ਖੁਦ WhatsApp ਕਰੂੰਗਾ।
ਔਰ ਨੈਕਸਟ ਏਜੰਡਾ ਕੀ ਹੈ ਜੋ ਹੈ ਯੁੱਧ ਨਸ਼ਿਆਂ ਵਿਰੁੱਧ ਦਾ?
ਨੈਕਸਟ ਏਜੰਡਾ ਬਿਲਕੁਲ ਸਾਫ਼ ਆ ਜੀ। ਆਲਮੋਸਟ ਸਾਡੀ ਇਸ ਤੋਂ ਪਹਿਲਾਂ ਤੁਸੀਂ ਵੀ ਮੈਨੂੰ ਦੱਸਿਆ ਕਿ ਆਲਮੋਸਟ ਕਾਫੀ ਫਰਕ ਪੈ ਚੁੱਕਿਆ। ਸੋ ਮੈਂ ਇਹਦੇ ਮਾਧਿਅਮ ਰਾਹੀਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਤੇ ਇੱਕ ਚੇਤਾਵਨੀ ਵੀ ਦਿੰਦਾ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਕੁਝ ਸੰਬੰਧਿਤ ਜਿਹੜੇ ਮੁਲਾਜ਼ਮ ਨੇ, ਉਹ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਦਾ ਸਾਥ ਦੇ ਦਿੰਦੇ ਨੇ। ਸੋ ਮੈਂ ਅੱਜ ਇੱਕ ਲਾਸਟ ਵਾਰਨਿੰਗ ਆ ਸਾਡੀ, ਜੇ ਸਾਨੂੰ ਕਿਸੇ ਦਾ ਵੀ ਪਤਾ ਲੱਗਾ ਤਾਂ ਆਪਾਂ ਉਹਦੇ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਇਹ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਨੇ ਕਿ ਨਸ਼ੇ ਨੂੰ ਤੇ ਕਰਪਸ਼ਨ ਨੂੰ ਨੋ ਟੋਲਰੈਂਸ।
ਸਪਲਾਈ ਚੇਨ ਜਿਹੜੀ ਆ, ਉਹਨੂੰ ਕਿੱਦਾਂ ਤੋੜੋਗੇ? ਸਪਲਾਈ ਤੇ ਹੋ ਰਹੀ ਹੈ ਲਗਾਤਾਰ, ਔਰ ਜਿਹੜੇ ਵੱਡੇ ਮਗਰਮੱਛ ਨੇ ਅਹ, ਉਹਨਾਂ ਦੇ ਉੱਤੇ ਕਾਰਵਾਈ ਕਰਨੀ ਮੇਰੇ ਖਿਆਲ ਬਣਦੀ ਹੈ।
ਵੱਡੇ ਮਗਰਮੱਛ ਤੁਸੀਂ ਨਹੀਂ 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 ਮੈਂ ਨਾਂ ਨਹੀਂ ਲਿਆ ਜੀ, ਤਾਂ ਤੁਸੀਂ ਆਪ ਖੁਦ ਲੈ ਤਾ।
ਹੁਣ ਮਜੀਠੀਆ ਸਾਹਿਬ ਦਾ ਨਾਮ ਲਓਗੇ, ਮੈਨੂੰ ਪਤਾ ਤੁਸੀਂ।
ਵੱਡੇ ਮਗਰਮੱਛ ਵੀ ਜਲਦ ਤੋਂ ਜਲਦ ਆਪਾਂ ਫੜਾਂਗੇ। ਤੁਸੀਂ ਅੱਜ ਤੱਕ, ਤੁਸੀਂ ਮੇਰੇ ਤੋਂ ਸਾਰੇ ਬਹੁਤ ਵੱਡੇ ਹੋ, ਤੁਹਾਡਾ ਰਾਜਨੀਤਿਕ ਤਜਰਬਾ ਵੀ ਮੇਰੇ ਨਾਲੋਂ ਜ਼ਿਆਦਾ ਆ, ਤੁਸੀਂ ਸਰਕਾਰਾਂ ਵੀ ਮੇਰੇ ਨਾਲੋਂ ਜ਼ਿਆਦਾ ਦੇਖੀਆਂ। ਸੋ ਤੁਸੀਂ ਆਪਦੇ ਦਿਲ ਤੇ ਹੱਥ ਰੱਖ ਕੇ ਦੱਸਿਓ, ਅੱਜ ਤੱਕ ਏਡੀ ਵੱਡੀ ਕਾਰਵਾਈ, ਮੈਂ ਵੱਡੇ ਮਗਰਮੱਛ ਦੀ ਨਹੀਂ ਗੱਲ ਕਰ ਰਿਹਾ, ਜਿਹੜੇ ਪੰਜਾਬ ਲੈਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ, ਚਾਹੇ ਕੋਈ ਸਾਡਾ ਹੀ ਵਿਅਕਤੀ ਹੋਏ, ਸਾਡੀ ਆਮ ਆਦਮੀ ਪਾਰਟੀ ਦਾ ਵਿਅਕਤੀ ਹੋਏ, ਉਹਦੇ ਤੇ ਅੱਜ ਤੱਕ ਕਿਸੇ ਸਰਕਾਰ ਨੇ ਐਡਾ ਵੱਡਾ ਸਟੈਪ ਜੇ ਕਿਸੇ ਨੇ ਲਿਆ, ਉਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਨੇ ਇੱਕ ਐਡਾ ਵੱਡਾ ਐਕਸ਼ਨ ਲੈ ਕੇ ਕੁਝ ਨਹੀਂ ਸੋਚਿਆ, ਸਿਰਫ ਔਰ ਸਿਰਫ ਆਪਣੇ ਪੰਜਾਬ ਦੇ ਲੋਕਾਂ ਦੀ ਆਵਾਜ਼ ਚੁੱਕੀ, ਕੱਲੇ ਕੱਲੇ ਘਰ ਤੱਕ ਇਹ ਚੀਜ਼ ਪਹੁੰਚਾ ਰਿਹਾ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ, ਜਾਂ ਤੇ ਉਹ ਨਸ਼ਾ ਕਰਨਾ ਛੱਡ ਦੇ, ਤੇ ਜਾਂ ਇਹ ਸ਼ਹਿਰ ਛੱਡ ਦੇ ਜਾਂ ਜਿੱਥੇ ਵੀ ਉਹ ਰਹਿੰਦਾ। ਸੋ ਇਹ ਸਿਰਫ ਔਰ ਸਿਰਫ ਸਿੱਧੀਆਂ ਸਿੱਧੀਆਂ ਹਦਾਇਤਾਂ ਨੇ। ਆਪਾਂ ਅੱਜ ਵੀ ਕਹਿ ਰਹੇ ਹਾਂ, ਪਹਿਲਾਂ ਵੀ ਕਹਿੰਦੇ ਆਏ, ਹੁਣ ਜਿਹੜਾ ਆਪਾਂ ਪ੍ਰੋਗਰਾਮਸ ਕਰਾਂਗੇ ਇਹਦੇ ਵਿੱਚ ਆਪਾਂ ਪੂਰੀ ਆਪਣੀ ਸਟਿਕ ਸਟ੍ਰਿਕਟਨੈਸ ਨਾਲ ਕਰਾਂਗੇ। ਗਾਂਹ ਤੋਂ ਹੁਣ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ। ਈਵਨ ਕਿ ਜੇ ਮੇਰੇ ਕੋਲ ਕੋਈ ਗਲਤੀ ਹੋਊਗੀ, ਮੈਂ ਪ- ਪਹਿਲਾਂ ਵੀ ਕਹਿਣਾ, ਜੇ ਮੈਂ ਵੀ ਕਿਸੇ ਗਲਤ ਅਨਸਰ ਨਾ ਹੋਵਾਂ, ਮੇਰੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੇ ਮੈਂ ਕੋਈ ਗਲਤ ਕੰਮ ਕਰਾਂ। ਸੋ ਸਾਰੇ ਇਕੁਅਲ ਨੇ। ਅੱਜ ਤੱਕ ਕਿਸੇ ਸਰਕਾਰਾਂ ਨੇ ਪੰਜਾਬ ਨੂੰ ਆਪਣਾ ਨਹੀਂ ਸਮਝਿਆ। ਉਹਨਾਂ ਨੇ ਸਿਰਫ ਔਰ ਸਿਰਫ ਆਪਦੀ ਪਾਰਟੀ ਦਾ, ਆਪਦੇ ਘਰ ਦੇ ਢਿੱਡ ਭਰੇ, ਆਪਦੇ ਰਿਸ਼ਤੇਦਾਰਾਂ ਦੇ ਢਿੱਡ ਭਰੇ।